ਤਾਂ ਮੋਹਾਲੀ ਦੇ ਵਿੱਚ ਇੱਕ ਵਾਰ ਮੁੜ ਤੋਂ ਐਨਕਾਊਂਟਰ ਹੋਇਆ ਏ। ਮੋਹਾਲੀ ਦੇ ZIRAKPUR ਸ਼ਹਿਰ ਦੇ ਵਿੱਚ ਬਦਮਾਸ਼ਾਂ ਅਤੇ ਪੁਲਿਸ ਦਰਮਿਆਨ ਮੁੱਠਭੇੜ ਹੋਈ ਹੈ। ਫਲੈਟ ਵਿੱਚ ਲੁਕੇ ਬਦਮਾਸ਼ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਏ। ਤਾਂ ਜਿਵੇਂ ਹੀ ਪੁਲਿਸ ਦੋਸ਼ੀ ਨੂੰ ਫੜਨ ਜਾਂਦੀ ਹੈ ਤਾਂ ਦਰਵਾਜ਼ੇ ਉੱਤੇ ਜਿਵੇਂ ਹੀ ਉਹ ਦੇਖਦਾ ਹੈ ਕਿ ਪੁਲਿਸ ਆਈ ਹੈ ਤਾਂ ਦੋਸ਼ੀ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਤਿੰਨ ਫਾਇਰ ਨੇ ਜਿਹੜੇ ਉਹ ਕਰ ਦਿੱਤੇ ਜਾਂਦੇ ਨੇ। ਤਾਂ ਜਵਾਬੀ ਕਾਰਵਾਈ ਪੁਲਿਸ ਦੇ ਵੱਲੋਂ ਵੀ ਕੀਤੀ ਗਈ ਹੈ। ZIRAKPUR ਤੋਂ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਲਵਿਸ਼ ਗਰੋਵਰ ਨਾਂ ਦੇ ਇੱਕ ਬਦਮਾਸ਼ ਦਾ ਐਨਕਾਊਂਟਰ ਹੋਇਆ ਏ। ਲੁਧਿਆਣਾ ਜ਼ਿਲ੍ਹੇ ਦਾ ਇਹ ਦੋਸ਼ੀ ਰਹਿਣ ਵਾਲਾ ਏ ਅਤੇ ਇਸ ਦੇ ਉੱਤੇ 10 ਮਾਮਲੇ ਦਰਜ ਨੇ। ਕਤਲ, ਕਤਲ ਦੀ ਕੋਸ਼ਿਸ਼ ਅਤੇ NDPS ਵਰਗੇ ਗੰਭੀਰ ਮਾਮਲੇ ਇਸ ਉੱਤੇ ਦਰਜ ਨੇ। ਆਰਮਜ਼ ਐਕਟ ਦਾ ਮਾਮਲਾ ਜਿਹੜਾ ਉਹ ਵੀ ਇਸ ਉੱਤੇ ਦਰਜ ਦੱਸਿਆ ਜਾ ਰਿਹਾ ਹੈ। ਤਾਂ ZIRAKPUR ਦੀ ਇੱਕ ਸੁਸਾਇਟੀ ਦੇ ਵਿੱਚ ਇਹ ਬਦਮਾਸ਼ ਲੁਕਿਆ ਹੋਇਆ ਸੀ। ਤਾਂ ਐਨਕਾਊਂਟਰ ਤੋਂ ਬਾਅਦ ਇਸ ਦੇ ਕੋਲੋਂ ਤਿੰਨ ਹਥਿਆਰ ਅਤੇ ਕਾਰਤੂਸ ਬਰਾਮਦ ਕੀਤੇ ਗਏ ਨੇ। ਪੰਜਾਬ ਦੇ ZIRAKPUR ਦੇ ਵਿੱਚ ਪੁਲਿਸ ਅਤੇ ਬਦਮਾਸ਼ ਦਰਮਿਆਨ ਮੁੱਠਭੇੜ ਹੋਈ ਹੈ। ਐਨਕਾਊਂਟਰ ਦੇ ਵਿੱਚ ਲਵਿਸ਼ ਗਰੋਵਰ ਨਾਂ ਦੇ ਇੱਕ ਬਦਮਾਸ਼ ਨੂੰ ਗੋਲੀ ਲੱਗੀ ਹੈ। ਲੱਤ ਵਿੱਚ ਗੋਲੀ ਲੱਗਣ ਤੋਂ ਬਾਅਦ ਇਸ ਨੂੰ ਡੇਰਾਬੱਸੀ ਦੇ ਇੱਕ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਦੋਸ਼ੀ ਨੂੰ ਪਹਿਲਾਂ ਸਰੈਂਡਰ ਕਰਨ ਲਈ ਕਿਹਾ ਗਿਆ ਸੀ, ਲੇਕਿਨ ਉਸਨੇ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਆਰੋਪੀ ZIRAKPUR ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਸਰ, ਤੁਸੀਂ ਇੱਥੇ ਸ਼ਿਵਾ ਅਪਾਰਟਮੈਂਟ 'ਚ ਖੜ੍ਹੇ ਹੋ, ਕੀ ਮਸਲਾ ਹੈ ਜੀ?
ਦੇਖੋ, ਇੱਥੇ ਸਾਡੇ ਜਿਹੜੇ CM ਸਾਹਿਬ, DGP ਸਾਹਿਬ ਤੇ SSP ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਹੇਠ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ, ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ NDPS act ਦੇ ਖਿਲਾਫ ਚੱਲ ਰਹੀ ਹੈ। ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਲਵੀਸ਼ ਗਰੋਵਰ ਨਾਮ ਦਾ ਵਿਅਕਤੀ ਹੈ, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ, ਜਿਹਦੇ 'ਤੇ ਪਹਿਲਾਂ ਵੀ 12 10 ਦੇ ਕਰੀਬ ਪਰਚੇ ਦਰਜ ਨੇ, ਜੋ ਸਾਡੇ ਰਿਕਾਰਡ 'ਚ ਸਾਨੂੰ ਪਤਾ ਲੱਗੇ ਨੇ ਵੀ 10 ਦੇ ਕਰੀਬ ਪਰਚੇ ਨੇ, ਜਿਹੜੇ ਕਿ ਉਹ ਸਾਰੇ ਹੀ ਕਾਫੀ ਹੀਨੀਅਸ ਕ੍ਰਾਈਮ ਦੇ ਨੇ। ਕੋਈ murder, attempt to murder, NDPS Act ਦੇ ਅਤੇ ਆਰਮਸ ਐਕਟ ਦੇ ਉਹਦੇ ਉੱਪਰ ਪਰਚੇ ਦਰਜ ਨੇ। ਵੀ ਉਹ ਇੱਥੇ ਲੁਕ ਛਿਪ ਕੇ ਰਹਿ ਰਿਹਾ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ। ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੇਕੀ ਕਰਕੇ ਇਹਦੇ ਆਪਣਾ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ, ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਵੀ ਪੁਲਿਸ ਹੈ ਤਾਂ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ 'ਚ ਗਿਆ। ਰੂਮ 'ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ, ਜਿਹੜੇ ਇਹਦੇ ਕੋਲ ਵੈਪਨ ਸੀਗੇ, ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ, ਜਿਹੜੇ ਕਿ ਸਾਨੂੰ ਹਾਲੇ ਤੱਕ ਤਿੰਨ ਖੋਲ ਮਿਲੇ ਨੇ। ਤਿੰਨ ਫਾਇਰ ਸਾਡੇ ਹਾਲੇ ਤੱਕ ਸਾਹਮਣੇ ਨੋਟਿਸ ਆਏ ਨੇ, ਤਿੰਨ ਫਾਇਰ ਇਹਨੇ ਕੀਤੇ ਨੇ। ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਇਹਨੂੰ ਪਹਿਲੋਂ ਤਾਂ ਸਰੈਂਡਰ ਕਰਨ ਲਈ ਕਿਹਾ ਸੀਗਾ, ਬਾਅਦ 'ਚ ਜਦੋਂ ਇਹਨੇ ਫਾਇਰ ਕੀਤਾ ਤਾਂ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਲੈਗ ਸ਼ਾਟ ਇੰਜਰੀ ਹੋਈ ਹੈ ਇਹਦੇ, ਜੋ ਇਹਨੂੰ ਡੇਰਾਬੱਸੀ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ ਫਰਦਰ ਫਸਟ ਏਡ ਵਾਸਤੇ।
ਤੇ ਜੋ ਇਹਨਾਂ ਤੋਂ ਦੇਖਿਆ ਗਿਆ, ਜਦੋਂ ਔਨ ਇੰਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵੈਪਨ ਸੀਗੇ ਇੱਥੇ ਮੌਜੂਦਾ, ਤਿੰਨੋਂ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦੇਖੀਏ ਤਾਂ ਇੱਕ 30 ਹੈ, ਗਲੌਕ ਹੈ ਤੇ ਇੱਕ ਕੁਝ ਦੂਸਰਾ ਵੈਪਨ ਹੈ। ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ ਚੋਂ ਮਿਲਿਆ ਹੈ ਤੇ ਕਾਫੀ ਇਹਦੀ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀਗੀ ਇੱਥੇ। ਤੇ ਬਾਕੀ ਇਨਵੈਸਟੀਗੇਸ਼ਨ, FIR lodge ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ। Thank you.